ਬਾਈ, ਤੇਈ, ਚੌਵੀ ਫਰਵਰੀ ਨੂੰ ਲਗਾਈ ਜਾ ਰਹੀ ਹੈ ਔਰ ਇਹ ਅ, ਇਸ ਵਾਰ ਇਹਦੇ ਵਿੱਚ ਸਾਢੇ ਛੇ ਸੌ ਦੇ ਕਰੀਬ ਐਗਜ਼ੀਬਿਟਰ ਹੈ ਔਰ ਪੰਦਰਾਂ ਸੌ ਦੇ ਕਰੀਬ ਪ੍ਰੋਡਕਟ ਡਿਸਪਲੇ ਕੀਤੇ ਜਾ ਰਹੇ ਹੈ। ਸੋ ਅ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਸਾਰੇ ਉਦਯੋਗਪਤੀਆਂ ਨੂੰ ਪੰਜਾਬ ਦੇ ਔਰ ਈਵਨ ਐਡਜੋਇਨਿੰਗ ਸਟੇਟ ਦੇ ਬੇਨਤੀ ਕਰਾਂਗਾ ਵੀ ਇਹਨੂੰ ਜ਼ਰੂਰ ਵਿਜ਼ਿਟ ਕਰੋ, ਤਾਂ ਕਿ ਜਿਹੜੀ ਪੰਜਾਬ ਦੀ ਜਿਹੜੀ ਮਸ਼ੀਨ ਟੂਲ ਇੰਡਸਟਰੀ ਨੇ ਬੜੇ ਸੁਧਾਰ ਕੀਤੇ ਆ, ਉਹਨੂੰ ਉਹ- ਉਹਦੇ ਵਿੱਚ ਜੋ ਸੁਧਾਰ ਹੋਏ ਉਹ ਦੇਖੋ ਔਰ ਤੁਸੀਂ ਉਹਨੂੰ ਯੂਜ਼ ਕਰ ਲਓ। ਬਾਕੀ ਹੁਣ A I ਦਾ ਜ਼ਮਾਨਾ ਹੈ, ਡਿਜੀਟਲਾਈਜੇਸ਼ਨ ਦਾ ਜ਼ਮਾਨਾ ਹੈ, ਲੇਟੈਸਟ ਸੌਫਟਵੇਅਰ ਆ ਰਹੇ ਹੈ, ਜਿਹਦੇ ਨਾਲ ਅਸੀਂ ਆਪਣੀ ਪ੍ਰੋਡਕਟਿਵਿਟੀ ਇੰਪਰੂਵ ਕਰ ਸਕਦੇ ਹਾਂ, ਕੁਆਲਿਟੀ ਬੈਟਰ ਕਰ ਸਕਦੇ ਹਾਂ। ਸੋ ਇਹੀ ਤਾਂ ਹੀ ਪੋਸੀਬਲ ਹੈ ਜੇ ਅਸੀਂ ਇਦਾਂ ਦੀਆਂ ਐਗਜ਼ੀਬਿਸ਼ਨ ਵਿਜ਼ਿਟ ਕਰਾਂਗੇ ਔਰ ਇਹ ਤੋਂ ਬਹੁਤ ਸਾਰੇ ਨਵੇਂ ਆਈਡੀਆਜ਼ ਵੀ ਮਿਲਦੇ ਆ ਇੰਪਰੂਵਮੈਂਟ।
ਅਟਰੈਕਸ਼ਨ ਦਾ ਪੁਆਇੰਟ ਕਿਹੜਾ ਹੋਊਗਾ?
ਇਹਦੇ ਵਿੱਚ ਦੇਖੋ, ਸਾਰੇ ਪੁਆਇੰਟ ਅਟਰੈਕਸ਼ਨ ਦੇ ਆ। ਜਿਹੜੀ ਨਵੀਂ ਟੈਕਨੀਕ ਹੈ ਉਹ ਦੇਖਣਾ, ਤੁਸੀਂ ਦੇਖੋਗੇ ਕਿ ਇਹਦੇ ਵਿੱਚ ਰੋਬੋਟਿਕਸ ਕਾਫੀ ਹੈ ਔਰ ਨਿਊ ਜਨਰੇਸ਼ਨ C N C machines ਕਾਫੀ ਡਿਸਪਲੇ ਹੋਣ।
ਔਰ ਸਰ, ਪਬਲਿਕ ਕਿੱਥੋਂ ਕਿੱਥੋਂ ਸਰ ਵਿਜ਼ਿਟ ਕਰ ਰਹੀ ਹੈ?
ਪਬਲਿਕ ਦੇਖੋ ਪੈਨ ਇੰਡੀਆ ਤੋਂ ਔਰ ਈਵਨ ਮੈਨੂੰ ਪੈਂਤੀ ਦੇਸ਼ਾਂ ਤੋਂ ਜਿਹੜੇ ਐਗਜ਼ੀਬਿਟਰ ਹੈ, ਉਹ ਆਪਣੀ ਨਿਊ ਜਨਰੇਸ਼ਨ ਮਸ਼ੀਨ, ਜਿੱਦਾਂ ਕਿ ਅਹ, ਮਜ਼ਾਕ ਹੈ, ਫੈਰੋ ਹੈ, ਇਦਾਂ ਦੀਆਂ ਜਿਹੜੀਆਂ ਬੜੀਆਂ ਕੰਪਨੀਆਂ, ਉਹ ਆਪਣੇ ਪ੍ਰੋਡਕਟ ਡਿਸਪਲੇ ਕਰਨ।
Thank you.
ਨਾ ਚੌਦਾਂ ਸਾਲ ਹੋ ਗਏ ਐਗਜ਼ੀਬਿਸ਼ਨ ਲੱਗਦੇ ਨੂੰ। ਇਹ ਇਦਾਂ ਦੀ ਐਗਜ਼ੀਬਿਸ਼ਨ ਲੱਗਣ ਦੇ ਨਾਲ ਅਸੀਂ ਅੱਜ ਤੋਂ ਕਿੰਨੇ ਸਾਲ ਪਹਿਲਾਂ ਓਵਰਸੀਜ਼ ਜਾ ਕੇ, ਜਰਮਨੀ, ਇੰਗਲੈਂਡ, ਹੋਰ ਉੱਥੇ ਜਾ ਕੇ ਐਗਜ਼ੀਬਿਸ਼ਨਾਂ ਦੇਖਦੇ ਸੀਗੇ। ਹੁਣ ਸਾਡੇ ਆਪਣੇ ਸ਼ਹਿਰ, ਖਾਸ ਕਰਕੇ ਪੰਜਾਬ ਲੁਧਿਆਣਾ ਵਿੱਚ ਲੱਗ ਰਹੀ ਹੈ। ਇਹ ਐਗਜ਼ੀਬਿਸ਼ਨਾਂ ਲੱਗਣ ਦਾ, ਕਿਉਂਕਿ ਬੜੀਆਂ ਚੀਜ਼ਾਂ ਸਾਨੂੰ ਆਪਣੇ ਸ਼ਹਿਰ 'ਚ ਹੀ ਨਹੀਂ ਪਤਾ ਹੁੰਦੀਆਂ ਵੀ ਕੋਈ ਇਹ ਆਈਟਮ ਕਿਹੜੇ ਮਸ਼ੀਨਾਂ ਤੋਂ ਬਣਦੀ ਹੈ, ਕੌਣ ਬਣਾਉਂਦਾ ਵਾ। ਕਈ ਵਾਰੀ ਸਰਚ ਕਰਦੇ ਆ, ਉੱਥੋਂ ਵੀ ਨਹੀਂ ਪਤਾ ਲੱਗਦਾ। ਇੱਥੇ ਇੱਕ ਹੀ ਜਗ੍ਹਾ ਵਿੱਚ ਆ ਕੇ ਛੇ ਸੌ ਦੇ ਕਰੀਬ ਐਗਜ਼ੀਬਿਟਰ ਇੱਥੇ ਆ ਰਹੇ ਆ। ਖਾਸ ਕਰਕੇ ਪੈਨ ਇੰਡੀਆ 'ਚ ਪੰਜ ਸੌ ਆ ਰਿਹਾ, ਸੌ ਲੁਧਿਆਣਾ 'ਚੋਂ ਆ ਰਿਹਾ। ਇਹਦੇ ਨਾਲ ਕੀ ਹੁੰਦਾ ਵੀ ਜਿਹੜੀ ਅਸੀਂ ਕੋਈ ਚੀਜ਼ ਮਸ਼ੀਨ ਲੈਣੀ ਆ ਜਾਂ ਅਸੀਂ ਮਸ਼ੀਨ ਦੇਖਣੀ ਆ ਜਾਂ ਸਾਨੂੰ ਕੋਈ ਚੀਜ਼ਾਂ ਪਤਾ ਨਹੀਂ, ਉਹ ਇੱਥੇ ਆ ਕੇ ਸਾਡਾ ਦਿਮਾਗ ਖੁੱਲਦਾ, ਯਾਰ ਦੁਨੀਆ ਤੋਂ ਬਹੁਤ ਅੱਗੇ ਨਿਕਲ ਗਈ, ਅਸੀਂ ਐਵੇਂ ਆਪਣੇ ਆਪ ਨੂੰ ਜੁਗਾੜੀ ਤਰੀਕੇ ਨਾਲ ਕੰਮ ਕਰਦੇ ਆ। ਸੋ ਇਦਾਂ ਦੀ ਐਗਜ਼ੀਬਿਸ਼ਨ ਲੱਗਣੀਆਂ ਚਾਹੀਦੀਆਂ, ਖਾਸ ਕਰਕੇ ਜਿਹੜੇ ਸਟਾਰਟ ਸਟਾਰਟਅਪ ਬੱਚੇ ਆ, ਜਿੰਨੇ ਕਿ ਸਾਰੇ ਪੈਨ ਪੰਜਾਬ ਤੋਂ ਇੰਜੀਨੀਅਰ ਕਾਲਜ ਦੇ ਬੱਚੇ ਇੱਥੇ, ਉਹਨਾਂ ਨੂੰ ਵੀ ਅਸੀਂ ਇਨਵਾਈਟ ਕੀਤਾ, ਉਹ ਵੀ ਇੱਥੇ ਆ ਰਹੇ ਆ। ਉਹਨਾਂ ਨੂੰ ਆ ਕੇ, ਕਿਉਂਕਿ ਉਹਨਾਂ ਥਿਊਰੀ ਪੜ੍ਹੀ ਹੁੰਦੀ ਆ ਉੱਥੇ ਦੀ ਅ- ਆਪਣੀ ਫੈਕਟਰੀ ਅੰਦਰ ਜੋ ਕਾਲਜ ਪੜ੍ਹਾਉਂਦੇ ਆ, ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਣਾ ਵੀ ਦੁਨੀਆ ਕਿੱਥੇ ਬੈਠੀ ਆ ਔਰ ਉਹਨਾਂ ਨੂੰ ਬਹੁਤ ਬੈਨੀਫਿਟ ਹੁੰਦਾ ਸਟਾਰਟਅਪ ਨੂੰ। ਇਦਾਂ ਦੀ ਐਗਜ਼ੀਬਿਸ਼ਨਾਂ ਲੱਗਣੇ ਚਾਹੀਦੇ, ਇਹਦੇ ਨਾਲ ਸਾਡਾ ਪੰਜਾਬ ਔਰ ਲੁਧਿਆਣਾ ਤਰੱਕੀ ਕਰਦਾ।
ਸਰ, ਇੱਕ ਏ ਆਈ ਦਾ ਜ਼ਮਾਨਾ ਹੈ ਜੀ, ਉਹ ਲੱਗਦਾ ਉਹ ਅਪਗ੍ਰੇਡ ਹੋ ਰਹੀ ਹੈ ਇੰਡਸਟਰੀ ਏ।
ਦੇਖੋ, ਇੰਡਸਟਰੀ ਨੂੰ ਅਪਗ੍ਰੇਡ ਹੋਣਾ ਪੈਣਾ ਹੀ ਆ। ਅਗਰ ਆਪਾਂ ਪੁਰਾਣੇ ਜੁਗਾੜੂ ਤਰੀਕੇ ਨਾਲ ਕੰਮ ਕਰਾਂਗੇ, ਅੱਜ ਦੀ ਡੇਟ ਵਿੱਚ ਉਹ ਚੀਜ਼ਾਂ ਨਹੀਂ ਚੱਲਣੀਆਂ। ਸਾਨੂੰ ਅਪਗ੍ਰੇਡ ਹੋਣਾ ਚਾਹੀਦਾ, ਗਵਰਨਮੈਂਟ ਦੀ ਸਪੋਰਟ ਵੀ ਸਾਨੂੰ ਨਾਲ ਨਾਲ ਹੋਣੀ ਚਾਹੀਦੀ ਹੈ।
ਦੀ ਜੋ ਵੀ ਇਨੋਵੇਸ਼ਨ ਹੋ ਚੁੱਕੀਆਂ ਨੇ ਨਾ, ਉਹਦੇ 'ਚ ਲੇਟੈਸਟ ਹੈ। ਇਹਦੇ ਵਿੱਚ ਲਗਭਗ ਫੈਕਟਰੀ ਆਟੋਮੇਸ਼ਨ ਜਿਹੜਾ ਫਿਊਚਰ ਦਾ A I system ਆ, ਸੈਂਸਰਸ ਨੇ, ਜਿਵੇਂ ਆਪਣੀ ਮਸ਼ੀਨਾਂ ਨੂੰ ਆਟੋਮੈਟਿਕ ਚਲਾਉਣਾ, ਬਿਨਾਂ ਬੰਦਿਆਂ ਤੋਂ ਜਾਂ ਥੋੜੇ ਬੰਦਿਆਂ ਨਾਲ ਬਹੁਤੀਆਂ ਮਸ਼ੀਨਾਂ ਚਲਾਉਣੀਆਂ, ਉਹਦੇ ਬਾਰੇ ਟੈਕਨੋਲੋਜੀ ਇੱਥੇ ਸ਼ੋਅ ਹੋ ਰਹੀ ਹੈ। ਇਹਦੇ ਵਿੱਚ ਜਿਹੜੀਆਂ ਸੀ ਐਨ ਸੀ ਮਸ਼ੀਨ ਨੇ, ਲੇਜ਼ਰ ਕਟਿੰਗ ਮਸ਼ੀਨ ਆ ਜਾਂ ਰੋਬੋਟਿਕ ਆ, ਵੈਲਡਿੰਗ ਵਗੈਰਾ ਵਾ, ਜੋ ਅੱਜ ਕੱਲ੍ਹ ਟ੍ਰੈਂਡ ਬਣਿਆ ਹੋਇਆ ਲੇਟੈਸਟ, ਉਹਦੇ 'ਚ ਇੱਥੇ ਸ਼ੋਅ ਦੇ ਵਿੱਚ ਲਗਭਗ ਸਾਢੇ ਛੇ ਸੌ ਦੇ ਐਗਜ਼ੀਬਿਟਰ ਆ ਰਿਹਾ ਵਾ। ਤੇ ਇਹਦੇ ਐਗਜ਼ੀਬਿਟਰ ਜਿਹੜੇ ਆ ਸਾਰੇ ਆਲ ਓਵਰ ਇੰਡੀਆ, ਪੈਨ ਇੰਡੀਆ ਤਾਂ ਹੈ ਹੀ ਆ, ਬਲਕਿ ਅ, ਬਾਹਰ ਦੇ ਕੰਟਰੀ ਵੀ ਆ ਰਹੇ। ਲਗਭਗ ਦਸ ਦੇ ਕਰੀਬ ਬਾਹਰਲੇ ਪ੍ਰੋਡਕਟ ਨੇ ਇਹਦੇ 'ਚ।
ਸਰ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਅਹ, ਕੀ ਮੈਸੇਜ ਹੈ ਔਰ ਆ ਕੇ ਦੇਖਣ?
ਲੋਕਾਂ ਲਈ ਮੈਸੇਜ ਇਹ ਆ ਬਈ ਜਿਹੜਾ ਵੀ ਮੈਨੂਫੈਕਚਰਿੰਗ ਸੈਕਟਰ ਦਾ ਕੋਈ ਵੀ ਇਸ਼ੂ ਆ, ਕੋਈ ਉਹਨਾਂ ਦੀ ਕੋਈ ਟੈਕਨੋਲੋਜੀ ਲਈ ਉਹਨਾਂ ਨੂੰ ਕੋਈ ਚੀਜ਼ ਦੀ ਜ਼ਰੂਰਤ ਆ ਜਾਂ ਉਹਨਾਂ ਨੂੰ ਆਪਣਾ ਪ੍ਰੋਡਕਸ਼ਨ ਵਧਾਉਣ ਲਈ ਹੈਲਪ ਚਾਹੀਦੀ ਆ, ਉਹ ਉਹ ਇੱਥੇ ਉਹਨਾਂ ਦੀ ਪੂਰੀ ਹੋਊਗੀ। ਇਹ ਇੱਕ ਤਰ੍ਹਾਂ ਦਾ ਅ, ਕੁੰਭ ਦਾ ਮੇਲਾ ਹੀ ਕਹੋ ਬਈ ਇੱਥੇ ਜਾ ਉਹਨਾਂ ਦੇ ਸਾਰੇ ਉਹ ਧੋਤੇ ਜਾਣਗੇ ਜਿਹੜੇ ਉਹਨਾਂ ਨੂੰ ਅ, ਜਿੱਥੇ ਉਹਨਾਂ ਦੇ ਫਸੇ ਹੋਏ ਕੰਮ ਨੇ।
ਖਾਸ ਕੀ ਲੱਗਦਾ ਹੈ ਕਿ ਦੇਖਣ ਨੂੰ ਮਿਲੂਗਾ ਇਸ ਵਾਰੀ ਇਸ ਵਾਰੀ ਐਗਜ਼ੀਬਿਸ਼ਨ?
ਇਸ ਐਗਜੀਬਿਸ਼ਨ ਦੇ ਵਿੱਚ ਜਿਹੜਾ ਰੋਬੋਟਿਕ ਆ ਨਾ, ਜੋ ਯੁੱਗ ਆ ਰਿਹਾ ਅੱਗੇ, ਉਹਨੂੰ ਚਲਾਉਣਾ ਤੇ ਉਹਦੇ ਤੋਂ ਪ੍ਰੋਡਕਸ਼ਨ ਲੈਣੀ, ਉਹ ਜ਼ਿਆਦਾ ਕੰਸੀਡਰ ਕੀਤਾ ਗਿਆ ਵਾ।
ਤੇ ਬੈਨੀਫਿਟ ਕੀ ਹੈ sir local industry?
Local industry ਦੀ ਪ੍ਰੋਡਕਸ਼ਨ, ਲੇਬਰ ਕਾਸਟ ਘਟੇਗੀ, ਮੁਨਾਫੇ ਵਧਣਗੇ, ਉਹਨਾਂ ਦਾ ਕਾ- ਅ, ਕਾਰੋਬਾਰ ਵਧੇਗਾ। ਇਹ ਤਾਂ ਸਿੱਧਾ ਸਾਦਾ ਹੀ ਇਹ ਤੇ ਡਿਪੈਂਡ ਕਰਦਾ।
ਜਿਹੜੀ ਟੈਕਨੋਲੋਜੀ ਅਪਗ੍ਰੇਡ ਹੋ ਰਹੀ ਹੈ, ਸਾਰਾ ਕੁਝ ਦੇਖਣ ਨੂੰ ਮਿਲੂਗਾ।
ਬਿਲਕੁਲ, ਸਾਰਾ ਕੁਝ ਮਿਲੇਗਾ ਔਰ ਇਹ ਅ, ਇੰਡੀਆ ਦੀ ਲਗਭਗ ਸੈਕੰਡ ਲਾਰਜੈਸਟ ਹੋ ਚੁੱਕੀ ਆ। ਇਸ ਕਰਕੇ ਲੁਧਿਆਣਾ ਬੜਾ ਭਾਗਸ਼ਾਲੀ ਆ ਜਿਹੜਾ ਕਿ ਇੱਥੇ ਸ਼ੋਅ ਹੁੰਦਾ ਵਾ। ਪੰਜਾਬ ਦਾ ਹੀ ਨਾਲ ਕੀ ਪੂਰੇ ਨਾਰਥ ਇੰਡੀਆ ਦਾ ਜਿਹੜੀ ਵੀ ਜਿੰਨੀ ਵੀ ਇੰਡਸਟਰੀ ਉਹ ਇੱਥੇ ਆ ਕੇ ਦੇਖਦੀ ਆ ਵੱਧ ਤੋਂ ਵੱਧ, ਬਲਕਿ ਪੈਨ ਇੰਡੀਆ ਤੋਂ ਆਉਂਦੇ ਆ। ਅਸੀਂ ਇੱਕ ਆਪਣੇ ਜਿਹੜੇ ਆਈਐਮਟੀਐਮਏ ਮੈਂਬਰਸ ਨੇ, ਜਿਹੜੇ ਸਾਡੇ ਇੰਡੀਅਨ ਮਸ਼ੀਨ ਟੂਲ ਐਸੋਸੀਏਸ਼ਨ ਵਾਲੇ ਆ, ਉਹਨਾਂ ਨੂੰ ਵੀ ਇਨਵਾਈਟ ਕੀਤਾ। ਉਹ ਜ਼ਿਆਦਾ ਐਗਜੀਬਿਸ਼ਨ ਬੈਂਗਲੌਰ ਲਾਉਂਦੇ ਆ, ਉਹਨਾਂ ਨੂੰ ਬੁਲਾ ਕੇ ਅਸੀਂ ਦਿਖਾਉਣਾ ਚਾਹੁੰਦੇ ਆ ਵੀ ਇੱਥੇ ਦਾ ਸ਼ੋਅ ਵੀ ਕਿਵੇਂ ਪ੍ਰਫੁੱਲਤ ਹੋ ਰਿਹਾ ਵਾ। ਉਹ ਅੱਗੇ ਤੋਂ ਉਹਨਾਂ ਨੂੰ ਅ, ਅਸੀਂ ਰਿਕੁਐਸਟ ਵੀ ਕਰਾਂਗੇ ਕਿ ਵੱਧ ਤੋਂ ਵੱਧ ਉਹ ਪਾਰਟੀਸਪੇਟ ਕਰਨ।
Association of Ludhiana Machine Tool Industry ਔਰ ਅ, ਉਡਾਨ ਮੀਡੀਆ ਦੇ ਸਹਿਯੋਗ ਨਾਲ ਮੈਕਆਟੋ ਐਕਸਪੋ ਦੋ ਹਜ਼ਾਰ ਪੱਚੀ, ਜੋ ਕਿ ਇਸ ਐਗਜ਼ੀਬਿਸ਼ਨ ਦਾ ਚੌਦ੍ਹਵਾਂ ਐਡੀਸ਼ਨ ਹੈ, ਤੇ ਅਸੀਂ ਸਾਰੀ ਇੰਡਸਟਰੀ ਨੂੰ, ਚਾਹੇ ਉਹ ਕੋਈ ਮਸ਼ੀਨ ਟੂਲ ਮੈਨੂਫੈਕਚਰਰ ਹੈ, ਚਾਹੇ ਉਹ ਕੋਈ ਮਸ਼ੀਨ ਟੂਲ ਯੂਜ਼ਰ ਹੈ, ਕੋਈ ਪ੍ਰੋਡਕਸ਼ਨ ਆਈਟਮ ਬਣਾਉਂਦੇ ਆ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇੱਕੀ, ਬਾਈ, ਤੇਈ, ਚੌਵੀ ਚਾਰ ਦਿਨਾਂ ਦੀ ਐਗਜ਼ੀਬਿਸ਼ਨ ਆ। ਤੁਹਾਨੂੰ ਜਦ ਵੀ ਕੰਫਰਟੇਬਲ ਹੋਵੇ, ਤੁਸੀਂ ਜ਼ਰੂਰ ਇਹ ਐਗਜ਼ੀਬਿਸ਼ਨ 'ਚ ਵਿਜ਼ਿਟ ਕਰੋ, ਦੇਖੋ ਔਰ ਇਹਦੇ ਨਾਲ ਤੁਹਾਡੀ ਇਹ Take it for sure ਵੀ ਤੁਹਾਡੀਆਂ ਜਿਹੜੀਆਂ ਮੈਨੂਫੈਕਚਰਿੰਗ ਐਕਟੀਵਿਟੀਜ਼ ਨੇ, ਉਹ ਅਪਗ੍ਰੇਡ ਕਰਨ 'ਚ ਐਗਜ਼ੀਬਿਸ਼ਨ ਤੁਹਾਡੀ ਬਹੁਤ ਮਦਦ ਕਰੂ। ਜੀ ਆਇਆਂ ਨੂੰ ਸਾਰਿਆਂ ਨੂੰ।